ਸਤਿ ਸ਼੍ਰੀ ਅਕਾਲ ਜੀ। ਅੱਜ ਦਾ ਪੈਰਾ ਰਚਨਾ ਜੀ ਮੀਡੀਆ। ਅਜੋਕੇ ਜੀਵਨ ਵਿੱਚ ਮੀਡੀਆ ਦਾ ਬੜਾ ਮਹੱਤਵਪੂਰਨ ਰੋਲ ਹੈ। ਇਹ ਸਾਡੇ ਸਾਹਮਣੇ ਦੋ ਤਿੰਨ ਰੂਪਾਂ ਵਿੱਚ ਮੌਜੂਦ ਹੈ। ਇਹਨਾਂ ਵਿੱਚ ਪ੍ਰਿੰਟ ਅਤੇ ਇਲੈਕਟ੍ਰਾਨਿਕ ਮੀਡੀਆ ਪ੍ਰਮੁੱਖ ਹਨ। ਇੰਟਰਨੈਟ ਉੱਤੇ ਫੇਸਬੁੱਕ ਤੋਂ ਸਭ ਤੋਂ ਹਰਮਨ ਪਿਆਰੀ ਥਾਂ ਪ੍ਰਾਪਤ ਹੈ ਅਤੇ ਟਵਿੱਟਰ ਆਪਣੇ ਥਾਂ 'ਤੇ ਮਹੱਤਵਪੂਰਨ ਹੈ। ਮੀਡੀਆ ਲੋਕਤੰਤਰ ਦਾ ਚੌਥਾ ਥੰਮ੍ਹ ਕਿਹਾ ਜਾਂਦਾ ਹੈ। ਇਹ ਲੋਕਾਂ ਨੂੰ ਹਰ ਪੱਖੋਂ ਜਾਗਰੂਕ ਕਰਨ ਵਿੱਚ ਮਹੱਤਵਪੂਰਨ ਭੂਮਿਕਾ ਅਦਾ ਕਰ ਸਕਦਾ ਹੈ। ਇਸ ਦੇਸ਼ ਦਾ ਦੁਨੀਆ ਦੇ ਕਿਸੇ ਵੀ ਹਿੱਸੇ ਵਿੱਚ ਵਾਪਰੀ ਘਟਨਾ ਨੂੰ ਮਿੰਟਾਂ ਸਕਿੰਟਾਂ ਵਿੱਚ ਘਰ ਘਰ ਪਹੁੰਚਾ ਦਿੰਦਾ ਹੈ। ਇਹ ਸਾਡੇ ਦੇਸ਼ ਦੇ ਸਿਆਸੀ ਵਰਗ, ਸਰਕਾਰ ਅਤੇ ਅਫਸਰਸ਼ਾਹੀ ਵੱਲੋਂ ਕੀਤੇ ਵੱਡੇ ਵੱਡੇ ਅਧਾਰਿਕ ਘਪਲਿਆਂ ਨੂੰ ਬੇਝਿਜਕ ਹੋ ਕੇ ਲੋਕਾਂ ਸਾਹਮਣੇ ਪੇਸ਼ ਕੀਤਾ ਹੈ। ਭ੍ਰਿਸ਼ਟਾਚਾਰੀ ਦੀਆਂ ਜੜ੍ਹਾਂ ਨੂੰ ਹਲਟਾ ਦੇ ਕੇ ਲੋਕਾਂ ਵੱਲੋਂ ਖੂਬ ਵਾਹ ਵਾਹ ਖੱਟੀ ਹੈ। ਇਸ ਨੇ ਔਰਤਾਂ ਉੱਪਰ ਹੋ ਰਹੇ ਜ਼ੁਲਮਾਂ ਨੂੰ ਉਹਨਾਂ ਦੇ ਜਿਸਮੀ ਸ਼ੋਸ਼ਣ ਅਤੇ ਅਸ਼ਲੀਲ ਹਮਲਿਆਂ ਤੋਂ ਨੰਗਾ ਕਰਨ ਵਿੱਚ ਬੜੀ ਮਹੱਤਵਪੂਰਨ ਭੂਮਿਕਾ ਨਿਭਾਈ ਹੈ ਅਤੇ ਪਹੁੰਚ ਵਾਲੇ ਲੋਕਾਂ, ਮੰਤਰੀਆਂ, ਅਫਸਰਾਂ ਅਤੇ ਅਮੀਰਾਂ ਦੇ ਕਾਕਿਆਂ ਨੂੰ ਕਟਹਿਰੇ ਵਿੱਚ ਖੜ੍ਹਾ ਕੀਤਾ ਹੈ। ਇਸ ਨੇ ਸਮੇਂ ਸਮੇਂ ਭਿੰਨ ਭਿੰਨ ਅੰਤਰਰਾਜੀ ਅਤੇ ਅੰਤਰਦੇਸ਼ੀ ਕਲਾ ਮੁਕਾਬਲਿਆਂ ਦਾ ਆਯੋਜਨ ਕਰਕੇ ਬਹੁਤ ਸਾਰੇ ਬਾਲ ਅਤੇ ਨੌਜਵਾਨ ਕਲਾਕਾਰਾਂ ਦਾ ਉਤਸ਼ਾਹ ਵਧਾਇਆ ਹੈ ਅਤੇ ਲੋਕ ਕਲਾਕਾਰ ਦਾ ਮਾਣ ਵਧਾਇਆ ਹੈ। ਇਸ ਤਰ੍ਹਾਂ ਲੋਕਾਂ ਨੂੰ ਦਿਲ ਪਰਚਾਵੇ ਦੀ ਭਰਪੂਰ ਸਮੱਗਰੀ ਦੇ ਕੇ ਦਰਸ਼ਕਾਂ ਦੇ ਦਿਲਾਂ ਵਿੱਚ ਆਪਣੀ ਥਾਂ ਬਣਾਈ ਹੈ। ਇਸੇ ਪ੍ਰਕਾਰ ਇਸ ਨੇ ਬਹੁਤ ਸਾਰੇ ਮਸਲਿਆਂ ਸੰਬੰਧੀ ਮਾਹਿਰਾਂ ਦੇ ਸੰਵਾਦ ਰਚਾ ਕੇ ਉਹਨਾਂ ਸੰਬੰਧੀ ਲੋਕਾਂ ਤੱਕ ਤਰਕਪੂਰਨ ਸਹੀ ਜਾਣਕਾਰੀ ਪਹੁੰਚਾਉਣ ਵਿੱਚ ਮਹੱਤਵਪੂਰਨ ਰੋਲ ਅਦਾ ਕੀਤਾ ਹੈ। ਇਸ ਦੇ ਇੰਨੇ ਮਹੱਤਵਪੂਰਨ ਰੋਲ ਨੂੰ ਦੇਖਦਿਆਂ ਸਿਆਸਤ ਉੱਤੇ ਆਪਣੀ ਪਕੜ ਜਾਰੀ ਰੱਖਣ ਦੇ ਚਾਹਵਾਨ ਬਹੁਤ ਸਾਰੇ ਸਿਆਸੀ ਘਰਾਣਿਆਂ, ਮੰਤਰੀਆਂ, ਧਨਵਾਨਾਂ ਨੇ ਲੋਕਾਂ ਦੀ ਸੋਚ ਨੂੰ ਆਪਣੇ ਮੁਤਾਬਿਕ ਢਾਲਣ ਲਈ ਆਪਣੇ ਨਿੱਜੀ ਟੀਵੀ ਚੈਨਲ ਚਲਾਏ ਹੋਏ ਹਨ, ਜੋ ਸੱਚ ਦਾ ਗਲ ਘੁੱਟਣ ਦਾ ਯਤਨ ਕਰਦੇ ਹਨ ਅਤੇ ਨੈਤਿਕ ਅਤੇ ਭ੍ਰਿਸ਼ਟਾਚਾਰੀ ਸਿਆਸਤਦਾਨਾਂ ਦਾ ਗੁਣਗਾਨ ਕਰਦੇ ਹਨ। ਇਸ ਦੇ ਨਾਲ ਹੀ ਮੀਡੀਆ ਇਸ਼ਤਿਹਾਰਬਾਜ਼ੀ ਨਾਲ ਬੇਸ਼ੱਕ ਦੇਸ਼ ਦੇ ਵਿਕਾਸ ਵਿੱਚ ਵਾਧਾ ਕੀਤਾ ਹੈ, ਪਰੰਤੂ ਇਸ ਦਾ ਬਹੁਤ ਲਾਭ ਅਮੀਰ ਤਬਕੇ ਨੂੰ ਹੁੰਦਾ। ਇਸ ਦੁਆਰਾ ਪੇਸ਼ ਕੀਤੀ ਜਾਂਦੀ ਇਸ਼ਤਿਹਾਰਬਾਜ਼ੀ ਅਤੇ ਸੀਰੀਅਲ ਸਾਡੇ ਸਮਾਜਿਕ ਜੀਵਨ ਨੂੰ ਬੁਰੀ ਤਰ੍ਹਾਂ ਪ੍ਰਭਾਵਿਤ ਕਰ ਰਹੇ ਹਨ, ਜਿਸ ਦੇ ਸਿੱਟੇ ਵਜੋਂ ਸਾਡੇ ਵਿੱਚ ਨੈਤਿਕ ਮਨਫੀ ਹੋ ਜਾਂਦੀ ਹੈ। ਸਾਡਾ ਖਾਣ ਪੀਣ, ਰਹਿਣ ਸਹਿਣ ਅਤੇ ਰਿਸ਼ਤੇ ਨਾਤੇ ਬੁਰੀ ਤਰ੍ਹਾਂ ਵਿਚਲਿਤ ਹੋ ਰਹੇ ਹਨ। ਇਸ਼ਤਿਹਾਰਬਾਜ਼ੀ ਪਿੱਛੇ ਲੁਕਿਆ ਬਾਜ਼ਾਰੀ ਸ਼ਕਤੀ ਸਾਡੇ ਬੱਚਿਆਂ ਅਤੇ ਨੌਜਵਾਨਾਂ ਦੀ ਮਾਨਸਿਕਤਾ ਅਤੇ ਸਰੀਰਕ ਸਿਹਤ ਲਈ ਬੁਰੀ ਤਰ੍ਹਾਂ ਖਿਲਵਾੜ ਕਰਕੇ ਉਹਨਾਂ ਨੂੰ ਅਪਹੁਦਰ, ਅਨੈਤਿਕ ਅਤੇ ਰੋਗੀ ਬਣਾ ਰਹੀਆਂ ਹਨ। ਇਸ ਦੇ ਨਾਲ ਹੀ ਪੀਲੀਆ ਹੋ ਰਹੀ ਪੱਤਰਕਾਰੀ ਆਪ ਭ੍ਰਿਸ਼ਟਾਚਾਰ ਵਿੱਚ ਬੁਰੀ ਤਰ੍ਹਾਂ ਧੱਸਦੀ ਜਾ ਰਹੀ ਹੈ, ਜਿਸ ਨਾਲ ਉਸ ਨੂੰ ਉਸਾਰੂ ਰੋਲ ਨੂੰ ਬੁਰੀ ਤਰ੍ਹਾਂ ਖੋਰਾ ਲੱਗ ਰਿਹਾ ਹੈ। ਅਜਿਹੇ ਕੁਝ ਨਾਂਹ-ਪੱਖੀ ਪ੍ਰਭਾਵਾਂ ਤੋਂ ਬਿਨਾਂ ਸੱਚਮੁੱਚ ਤੌਰ 'ਤੇ ਮੀਡੀਆ ਵਰਤਮਾਨ ਵਿਸ਼ੇਸ਼ੀਕਰਨ ਦੇ ਯੁੱਗ ਵਿੱਚ ਵਿਸ਼ਵ ਭਾਈਚਾਰੇ ਦੀ ਉਸਾਰੀ, ਲੋਕ ਰਾਜੀ ਰੁਚੀਆਂ ਅਤੇ ਪ੍ਰਫੁੱਲਤਾ ਕਰਨ ਤੇ ਲੋਕਾਂ ਨੂੰ ਆਲੇ ਦੁਆਲੇ ਪ੍ਰਤੀ ਸੁਚੇਤ ਤੇ ਖ਼ਬਰਦਾਰ ਰੱਖਣ ਵਿੱਚ ਮਹੱਤਵਪੂਰਨ ਰੋਲ ਅਦਾ ਕਰ ਰਿਹਾ ਹੈ। ਇਹ ਸੀ ਜੀ ਸਾਡਾ ਅੱਜ ਦਾ ਪੈਰਾ ਰਚਨਾ ਮੀਡੀਆ। ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ ਔਰ ਸਬਸਕ੍ਰਾਈਬ ਕਰਨਾ ਜੀ। ਮਿਲਦੇ ਹਾਂ ਫਿਰ ਨਵੀਂ ਵੀਡੀਓ ਲੈ ਕੇ ਜੀ। ਸਤਿ ਸ਼੍ਰੀ ਅਕਾਲ।